ਬੱਗੇ ਦੇ ਮੰਗੀ ਵਰਗੇ ਉਹ ਵੱਡੇ ਮੱਲ, ਜਿਨ੍ਹਾਂ ਤੇ ਮਾਣ ਹੈ ਸਾਨੂੰ, ਜਿਨ੍ਹਾਂ ਤੇ ਮਾਣ ਹੈ ਸਾਨੂੰ। ਪਰ ਆਹ ਕਹਿੰਦੇ ਵਿਸ਼ਾਲ ਰੇਡ ਪਾ ਰਿਹਾ, ਪੋਲੇ ਪੋਲੇ ਕਦਮ ਵਿਰੋਧੀਆਂ ਦੇ ਨੇੜੇ, ਵੱਡੇ ਵੱਡੇ 12 ਪੋਲ ਨੇ ਤੇ 12 ਪੋਲਾਂ ਤੇ ਯੂਵੀ ਬਾਠ, ਹੈਰੀ ਬਾਠ, ਨਵੀਰ ਫਗਵਾੜਾ, ਪਾਲਾ ਫਗਵਾੜਾ, ਜੱਸਾ ਮੈਤਪੁਰ, ਜੱਸੀ ਬਾਠ, ਪ੍ਰਭ ਬਾਠ, ਲੱਕੀ ਯੂਕੇ, ਨਾਲ ਕਹਿੰਦੇ ਵੀ ਲਾਲੀ ਬਾਠ ਤੇ ਜੀਤਾ ਬਾਠ।
ਅਮਨੇ ਦਿਉਰੇ ਵਾਲੇ ਦੇ ਬਾਈ ਜੱਫੇ ਕਿਵੇਂ ਦੇ ਲੱਗਦੇ ਆ, ਤੁਸੀਂ ਜਰੂਰ ਜ਼ਿਕਰ ਕਰਿਓ ਬਾਈ ਕਮੈਂਟ ਦੇ ਵਿੱਚ। ਇਹ ਰਵੀ ਦਿਉਰੇ ਦਾ ਬਾਈ ਛੋਟਾ ਭਰਾ, ਕਹਿੰਦੇ ਇਹਦੀ ਵੀ ਯਾਰਾ ਗਰਾਊਂਡਾਂ ਵਿੱਚ ਪੂਰੀ ਚੜ੍ਹਤ ਆ ਅੱਜ ਦੇ ਟਾਈਮ ਮੇਰੇ ਮਿੱਤਰੋ। ਸ਼ੀਲੂ ਤੇ ਮਨੀਸ਼ ਦੇ ਨਾਲ ਜੇ ਸੈੱਟ 'ਚ ਖੜਾ ਹੋਵੇ ਨਾ, ਇਹ ਕਿਸੇ ਰੇਡਰ ਨੂੰ ਨਹੀਂ ਖੰਘਣ ਦਿੰਦੇ ਮੇਰੇ ਮਿੱਤਰੋ। ਹਰਿਆਣੇ ਵਾਲੇ ਅੱਜ ਟੌਪ ਤੇ ਚੱਲਦੇ ਆ ਮੇਰੇ ਮਿੱਤਰੋ, ਚਾਹੇ ਉਹ ਰੇਡਰ ਹੋਣ ਚਾਹੇ ਉਹ ਜਾਫੀ ਬਾਈ। ਜੇ ਪੰਜਾਬ ਦੇ ਮੇਲੇ ਤੇ ਹਰਿਆਣੇ ਦੀ ਵੱਡੀ ਟੀਮ ਬਣ ਕੇ ਆਵੇ ਨਾ, ਤਾਂ ਮੇਲਾ ਪੰਜਾਬ ਦਾ ਲੁੱਟ ਕੇ ਲੈ ਕੇ ਜਾਂਦੀ ਆ ਬਾਈ। ਹਰਿਆਣੇ ਦੀ ਧਰਤੀ ਤੇ ਕਹਿੰਦੇ ਟੌਪ ਕਲਾਸ ਦੇ ਪਲੇਅਰ ਆ ਹਰਿਆਣੇ ਦੇ ਵੀ। ਕਹਿੰਦੇ ਕੱਲ੍ਹ ਅਮਨੇ ਦਿਉਰੇ ਵਾਲੇ ਨੇ 1 ਲੱਖ ਦੇ ਜੱਫੇ ਲਾਏ ਆ ਮੇਰੇ ਮਿੱਤਰੋ ਬਾਠ ਕਲਾਂ ਦੀ ਧਰਤੀ ਤੇ। ਕਹਿੰਦੇ ਮੁੰਡੇ ਦੇ ਜੱਫੇ ਲਾਉਣ ਦਾ ਸਟਾਈਲ ਕਹਿੰਦੇ ਬਿੱਟੂ ਦੁਗਾਲ ਦੇ ਵਰਗਾ। ਬਾਕੀ ਯਾਰ ਕਮੈਂਟ ਬਾਕਸ ਵਿੱਚ ਜ਼ਿਕਰ ਜ਼ਰੂਰ ਕਰਕੇ ਜਾਇਓ ਬਾਈ, ਮੁੰਡੇ ਦੇ ਜੱਫੇ ਤੁਹਾਨੂੰ ਕਿਵੇਂ ਦੇ ਲੱਗੇ। ਤੇ ਬਾਈ ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਆਪਣੇ ਭਰਾ ਦੇ ਚੈਨਲ ਨੂੰ ਬਾਈ ਕਰਿਓ ਸਪੋਰਟ ਦੱਬ ਕੇ। ਆਪਾਂ ਕਬੱਡੀ ਰਿਲੇਟਡ ਵੀਡੀਓ ਲੈ ਕੇ ਆਉਂਦੇ ਰਵਾਂਗੇ ਤੇ ਲੈ ਕੇ ਆਉਂਦੇ ਹਾਂ। ਸੋ ਬਾਈ ਧੰਨਵਾਦ।